ਬੀਤੀ ਰਾਤ ਗੁਰਦਾਸਪੁਰ ਸ਼ਹਿਰ ਦੀ ਪੌਸ਼ ਮੰਨੀ ਜਾਂਦੀ ਕਲੋਨੀ ਆਰਾਮ ਸ਼ਰਨਮ ਕਲੋਨੀ ਵਿਖੇ ਦੋ ਮੰਜ਼ਿਲਾ ਮਕਾਨ ਦੇ ਉੱਪਰਲੀ ਮੰਜ਼ਿਲ ਤੇ ਅੱਗ ਲੱਗ ਗਈ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ ਉੱਥੇ ਹੀ ਮੋਹੱਲਾ ਨਿਵਾਸੀਆਂ ਨੇ ਜਦੋਂ ਇਲਾਕੇ ਦੀ ਲਾਈਟ ਬੰਦ ਕਰਵਾਉਣ ਦੇ ਲਈ ਪਾਵਰ ਕਾਮ ਦੇ ਕੰਪਲੇਨਟ ਨੰਬਰ ਤੇ ਫੋਨ ਕਰਨਾ ਸ਼ੁਰੂ ਕੀਤਾ ਤਾਂ ਬਾਰ ਬਾਰ ਫੋਨ ਕਰਨ ਤੇ ਵੀ ਫੋਨ ਨੰਬਰ ਬੰਦ ਮਿਲਿਆ ਜਿਸ ਕਾਰਨ ਇਲਾਕਾ ਨਿਵਾਸੀਆਂ ਵਿੱਚ ਰੋਸ਼ ਦੇਖਣ ਨੂੰ ਮਿਲਿਆ ਦੂਜੇ ਪਾਸੇ ਜਦੋਂ ਫਾਇਰ ਬ੍ਰਿਗੇਡ ਨੂੰ ਇਸ ਦੀ ਸੂਚਨਾ ਦਿੱਤੀ ਗਈ ਤਾਂ ਫਾਇਰ ਬ੍ਰਿਗੇਡ ਦੀ ਗੱਡੀ ਨੇ ਮੌਕੇ ਤੇ ਤੁਰੰਤ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ ਤੇ ਵੱਡਾ ਨੁਕਸਾਨ ਹੋਣ ਤੋਂ ਬਚਾ ਲਿਆ ਹਾਲਾਂਕਿ ਘਰ ਵਾਲਿਆਂ ਅਨੁਸਾਰ ਕੁਝ ਕੱਪੜੇ ਅਤੇ ਅਨਾਜ ਹੀ ਸੜਿਆ ਹੈ ਅਤੇ ਫਾਇਰ ਬ੍ਰਿਗੇਡ ਦੇ ਮੌਕੇ ਤੇ ਪਹੁੰਚਣ ਕਾਰਨ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ ਹੈ ਤੇ ਮੈਨੂੰ ਅੱਧੀ ਕਿਸ ਪਾਰ ਭਈ ਦਾ ਫੋਨ ਆਇਆ ਕਹਿੰਦੇ ਕਿ ਨਾਈਪਰ ਫਾਇਰ ਗੱਡੀ ਨੂੰ ਜਲਦੀ ਸੋਚਣੇ ਕੀਤੀ ਜਾਵੇ ਮੈਂ ਫਾਇਰ ਗੱਡੀਆਂ ਗਿਆ ਮੈਂ ਜਲਦੀ ਇਹ ਕੋਈ ਕਿੱਥੇ ਜਾਣ ਗਈ ਮੈਂ ਰਾਮਸਰ ਕੋਲੋਨੀ ਵਿੱਚ ਅੱਗ ਲੱਗੀ ਹੈ ਕਹਿੰਦੇ ਕਿ ਨਾ ਮੈਂ ਵੀ ਦੀਦੀ ਵੀ ਦੀਦੀ ਲੱਗਦੀ ਹੈ ਤੇ ਮੈਂ ਜਲਦੀ ਉਹਨਾਂ ਨੇ ਉਸੇ ਗੱਡੀ ਸਟਾਰ ਕਰਕੇ ਉਸੇ ਇੱਥੇ ਪੰਚਾਇਤ ਦੀ ਅੰਨਾਂ ਨੇ ਜੀ ਦਸਾਂ ਮਿੰਟਾਂ ਦੀ ਅੱਗ ਬਜਾਈ ਹੈ ਕਿ ਭਾਜੀ ਵਿਨੋਦ ਕੁਮਾਰ ਦੇ ਘਰ ਅੱਗ ਲੱਗੀ ਸੀ ਤਾਂ ਅਸੀਂ ਭੱਜ ਕੇ ਆਏ ਸਾਰੇ ਜਾਣੇ ਤੇ ਸਭ ਤੋਂ ਪਹਿਲਾਂ ਤੇ ਅਹੀਂ ਲਾਈਟ ਵਾਲਿਆਂ ਨੂੰ ਫੋਨ ਕੀਤਾ ਵੀ ਲਾਈਟ ਬੰਦ ਕਰਨੀ ਆ ਜਿਹਦੇ ਵਿੱਚ ਕਿ ਜਿਹੜਾ ਕੰਪਲੇਨ ਨੰਬਰ ਗੁਰਾਸਪੁਰ ਦਾ ਉਹਦੇ ਵਿੱਚ ਘੱਟੋ ਘਾਟ 50 ਜਣਿਆਂ ਨੇ ਫੋਨ ਕੀਤਾ ਕਿਸੇ ਨੂੰ ਅਗੋਂ ਫੋਨ ਦਾ ਇੱਕ ਹੀ ਆ ਦੇਖੋ ਆ ਕੰਪਲੇਨ ਨੰਬਰ ਆ ਜੀ ਆ ਕੰਪਲੇਨ ਨੰਬਰ ਤੇ ਕਾਲ ਕਰ ਰਹੇ ਆ ਇਹ ਜਿਹੜਾ ਬਿਲੀ ਬੋਰਡ ਪਾਵਰ ਕਾਮ ਹਾਂਜੀ ਕਿਰਪਾ ਕਰਕੇ ਥੋੜੀ ਦੇਰ ਬਾਅਦ ਕੋਸ਼ਿਸ਼ ਕਰੋ ਕੋਸ਼ਿਸ਼ ਕਰੋ ਮਤਲਬ ਜਦੋਂ ਲੋਡ ਆ ਬਰ ਕਰਨਾ ਚਾਹੁੰਦੇ ਕੋਸ਼ਿਸ਼ ਕਰ ਦੋ ਕਰਾਂਗੇ ਲੋਡ ਤੁਹਾਨੂੰ ਐਮਰਜੈਂਸੀ ਨੰਬਰ ਦਾ ਮੱਲੇ ਹੁੰਦਾ 24 ਘੰਟੇ ਐਟ ਆ ਟਾਈਮ ਤੁਹਾਨੂੰ ਉਹ ਨੰਬਰ ਚੱਲਣਾ ਚਾਹੀਦਾ ਹੁਣ ਇਹ ਆ ਨੰਬਰ ਤੇ ਅਸੀਂ 50 ਵਾਰੀ ਫੋਨ ਕਰ ਲਿਆ ਇਹਦੇ ਬਾਅਦ ਨੰਬਰ ਤੇ ਅਸੀਂ ਫੋਨ ਕੀਤਾ ਜੀ 912 ਤੋਂ 912 ਵਾਲਾ ਕਹਿੰਦਾ ਆ ਭਾਈ ਜਨਾ ਗੱਲ ਹੋਈ ਆ ਉਹ ਕਹਿ ਰਿਹਾ ਕਿ ਇਹ ਸਾਡਾ ਮਸਲਾ ਨੀਗਾ ਤੁਸੀਂ ਜਾ ਕੇ ਜੈ ਸਾਹ ਨੂੰ ਜਾਂ ਐਸਾਹ ਨੂੰ ਉੱਥੇ ਮਿਲੋ ਮੈਂ ਉਹਨਾਂ ਨੂੰ ਇਹ ਕਿਹਾ ਕਿ ਭਾਜੀ ਅਗਰ ਇੱਥੋਂ ਅਸੀਂ ਜਾਂਨੇ ਉੱਥੋਂ ਤੱਕ ਸਾਨੂੰ 15 ਤੋਂ 20 ਮਿੰਟ ਲੱਗਦੇ ਆ ਤਾਂ ਤੱਕ ਤਾਂ ਨੁਕਸਾਨ ਹੋ ਜਾਣਾ ਐਮਰਜੈਂਸੀ ਨੰਬਰ ਦਾ ਮਤਲਬ ਹੁੰਦਾ ਕਿ ਤੁਹਾਨੂੰ ਐਟ ਅ ਟਾਈਮ ਉਹ ਚੀਜ਼ ਦੀ ਸਹੂਲਤ ਮਿਲੇ ਕਮ ਸੇ ਕਮ ਅਸੀਂ ਲਾਈਟ ਬੰਦ ਕਰ ਦਈਏ ਕਿਉਂਕਿ ਅਗਰ ਅਸੀਂ ਉੱਥੋਂ ਸਵਿਚ ਬੰਦ ਕਰਦੇ ਆ ਲਾਈਟ ਬੰਦ ਕਰਦੇ ਆ ਪਿੱਛ ਕਾਨੂੰਨ ਇਹ ਕਹਿੰਦਾ ਤੁਸੀਂ ਆਪਣੀ ਮਰਜ਼ੀ ਨਾਲ ਕਿਦਾ ਬੰਦ ਕਰ ਦਿੱਤੀ ਤੇ ਇਸ ਕਰਕੇ ਇਹਨਾਂ ਨੂੰ ਫੋਨ ਕਰ ਰਹੇ ਸੀ ਕਿ ਇੱਥੋਂ ਸਾਡੇ ਲਾਗੇ ਇਹੀ ਟਰਾਂਸਫਾਰਮਰ ਆ ਕੀ ਨਹੀਂ ਰੱਖ ਦਈਏ ਲੇਕਿਨ ਕੋਈ ਵੀ ਰਿਸਪੌਂਸ ਸਾਨੂੰ ਨਹੀਂ ਮਿਲਦਾ ਉਹਦੇ ਬਾਅਦ ਅਸੀਂ ਆਪਣੇ ਐਮਸੀ ਨੂੰ ਵੀ ਫੋਨ ਕੀਤਾ ਜੀ ਠੀਕ ਹੈ ਜੀ ਅਸੀਂ ਆਪਣੇ ਐਮਸੀ ਨੂੰ ਵੀ ਫੋਨ ਕੀਤਾ ਜੀ ਤਿੰਨ ਚਾਰ ਵਾਰੀ ਤੇ ਉਹਨਾਂ ਵੱਲੋਂ ਵੀ ਸਾਨੂੰ ਕੋਈ ਰਿਪਲਾਈ ਨਹੀਂ ਮਿਲਿਆ ਬਿਲੀ ਕੋਲ ਵਾਲਿਆਂ ਨੂੰ ਕਿੰਨੇ ਜਣਿਆਂ ਨੇ ਫੋਨ ਕੀਤਾ ਘਟੋ ਘਟ ਸਾਰੇ ਮਹੱਲੇ ਵਿੱਚੋਂ 20 25 ਜਣਿਆਂ ਨੇ ਫੋਨ ਕੀਤਾ ਸਾਹਿਬ ਤੇ ਕੀ ਚਾਹੀਦਾ ਕੀ ਮੰਗ ਕਰਦੇ ਹੋ ਤੁਸੀਂ ਸਰ ਮੰਗ ਕਰੀਏ ਅਮਰਜੈਂਸੀ ਸੇਵਾਵਾਂ ਨੇ ਅਮਰਜੈਂਸੀ ਸੇਵਾਵਾਂ ਤਾਂ 24 ਘੰਟੇ ਚੱਲੂ ਹੋਣੀ ਚਾਹੀਦੀਆਂ ਮੰਗ ਉਹਨਾਂ ਨੇ ਕਦੀ ਕਰਨੀ ਐ ਅਮਰਜੈਂਸੀ ਸੇਵਾਵਾਂ ਮੰਨ 24 ਘੰਟੇ ਚੱਲੂ ਕੋਈ ਐਸੀ ਅਮਰਜੈਂਸੀ ਰੋਜ਼ ਨਹੀਂ ਪੈਂਦੀ ਅਮਰਜੈਂਸੀ ਰੋਜ਼ ਪੈਂਦੀ ਜਦੋਂ ਅਮਰਜੈਂਸੀ ਪਈ ਹੋਵੇ ਅਮਰਜੈਂਸੀ ਕਿੱਦਾਂ ਚੱਲੇ ਫਿਰ ਅਮਰਜੈਂਸੀ ਨੰਬਰ ਕੱਦ ਲਈ ਦਿੱਤੇ ਇਹਨਾਂ ਨੇ ਫਿਰ ਬੰਦ ਕਰ ਦੇ ਇਹੋ ਗੋ ਵੀ ਉੱਥੇ ਆਓ ਮੋਟਰਸਾਈਕਲ ਲੈ ਕੇ ਕੰਪਲੇਂਟ ਕਰੋ ਤੇ ਆ ਜਾਓ ਵਾਪਸ ਬਸ ਇਹੋ ਹੀ ਆ ਜੀ ਕਮ ਸੇ ਕਮ ਅਮਰਜੈਂਸੀ ਨੰਬਰ ਚੱਲਣ ਅਗਰ ਜਿੰਨਾ ਰਾਜ ਤੇ ਤਾਰਾਂ ਦਾ ਇੰ ਹੁਣ ਉਹ ਗੱਡੀ ਆਈ ਆ ਗੱਡੀ ਨੂੰ ਨੰਗਲ ਨੂੰ ਜਗ੍ਹਾ ਨਹੀਂ ਇੰਟਰ ਵਿੱਚ ਪੋਲ ਨੇ ਬਿਜਲੀ ਦੇ ਕੱਲ ਨੂੰ ਐਕਸੀਡੈਂਟ ਹੋ ਗਿਆ ਕਿ ਇਸ ਦੀ ਕੋ ਮਿਰਗ ਹੋ ਗਈ ਉਹਦੇ ਬਾਅਦ ਇਹ ਪ੍ਰਸ਼ਾਸਨ ਨੂੰ ਪੋਲ ਚੁੱਕ ਕੇ ਸੈੱਟ ਕਰੇਗਾ ਤਦ ਤੱਕ ਇਹ ਪੋਲ ਸੈੱਟ ਨਹੀਂ ਕਰਨਗੇ ਫਾਇਰ ਬ੍ਰਿਗੇਡ ਦੇ ਕੰਤੋਂ ਸੰਤੁਸ਼ਟ ਬਿਲਕੁਲ ਭਾਜੀ ਉਹ ਬਿਲਕੁਲ ਜੰਨਾ ਬਾਜ਼ਾਰ ਚ ਰਾਸ਼ਾ ਫੇਰ ਵੀ ਉਹ 10 ਮਿੰਟ ਵਿੱਚ ਇੱਥੇ ਪਹੁੰਚ ਗਏ ਸਾਹਮਣੇ ਤੇ ਜੰਨਾ ਬਾਜ਼ਾਰ ਚ ਰਾਸ਼ਾ ਜੀ ਸਾਨੂੰ ਤਾਂ ਕਿ ਫਾਇਰ ਬ੍ਰਿਗੇਡ ਤੇ ਫੋਨ ਆਇਆ ਸੀ ਤੇ ਮਤਲਬ ਕਿ 10 10 ਮਿੰਟ ਲੱਗੇ ਸਾਨੂੰ ਇੱਥੇ ਵਾਧੂ ਆਉਂਦੇ ਟ੍ਰੈਫਿਕ ਜਾਮ ਵਿੱਚ ਥੋੜਾ ਜਿਹਾ ਰਾਹ ਚ ਤੇ 10 ਮਿੰ ਇਹ ਗੱਲ ਪਤਾ ਹੀ ਸਰ ਇੱਥੇ ਜਦੋਂ ਨਹੀਂ ਆਏ ਉਹ ਕਿਤਾਬਾਂ ਘਰ ਲੱਗੀ ਅੱਗ ਕਾਫੀ ਜਿਆਦਾ ਸੀ ਪਰ ਸਾਨੂੰ ਇਹ ਪਤਾ ਨਹੀਂ ਕਿਦਾਂ ਲੱਗੀ ਪਰ ਆਣ ਕੇ ਜੀ ਸਰਕੜ ਹੋਇਆ ਵਾ ਕੋਈ ਇਹਨਾਂ ਦੇ ਚੀਜ਼ ਸਰਕੜ ਹੋਈ ਹੈ ਫਿਰ ਆਂਦੇ ਹੀ ਆਣੋਂ ਅੱਗ ਜਿਹੜਾ ਕੰਟਰੋਲ ਕਰ ਲੀਓ ਮੋਕੇ ਦੇ ਆਣ ਕੇ ਤੁਹਾਡੇ ਆਣ ਤੋਂ ਪਹਿਲੇ ਨੁਕਸਾਨ ਜਣਾ ਹੋਇਆ ਹੋ ਗਿਆ ਦਾ ਨਹੀਂ ਨੁਕਸਾਨ ਕੋਈ ਨਹੀਂ ਜੀ ਆਂ ਆ ਗਏ ਆਂ ਮੋਕੇ ਦੇ ਆਣ ਕੇ ਕਾਬੂ ਕਰ ਲਿਆ ਨੁਕਸਾਨ ਕੋਈ ਨਹੀਂ ਜੀ ਨਹੀਂ ਨਹੀਂ ਕੁਝ ਨਹੀਂ ਕੱਪੜੇ ਸਭ ਕੁਝ ਬਚਾਵਾ ਜੀ ਥੋੜਾ ਜਿਹਾ ਜਾਨਵਰਾਂ ਦਾ ਥੋੜਾ ਜਿਹਾ ਪਿਆ ਹੀ ਹੋ ਗਿਆ ਮਤਲਬ ਕਿ ਕਣ-ਕਣੇ ਕੋ ਥੋੜਾ ਜਿਆਦਾ ਦਾਣਾ ਦਾ ਉਹ ਬਚਾ ਬਾਕੀ ਸਭ ਚੀਏ ਦਾ ਦਾਣਾ ਹੈ ਕਿੰਨੇ ਕਿ ਮਿੰਟ ਤੱਕ ਜਿਹੜੀ ਬਾਰੇ ਪਹੁੰਚਦੇ ਗਏ ਵਾਤਵਾ 5-7 ਮਿੰਟ ਦੀ ਜੀ 5-7 ਮਿੰਟ ਜਹੀ ਲੱਗਦਾ ਉਹ ਟ੍ਰੈਫਿਕ ਹੁੰਦੀ ਹੈ ਸੇਮੇ ਚਕਾਣੇ ਲੱਗਦਾ ਅੱਗ ਬੁਝਾਉਣ ਨੂੰ ਕਿੰਨਾ ਟਾਈਮ ਲੱਗਿਆ ਅੱਗ ਬੜਾ ਵਾਤਵਾ 10 ਮਿੰਟ ਲੱਗੇ ਜੀ ਠੀਕ ਹੈ ਉਹ ਨਾਰਮਲ ਹੈ ਹਾਂਜੀ ਸਭ ਕੋ ਠੀਕ ਹੈ ਜੀ ਓਕੇ ਜੀ ਸਭ ਕੋ ਠੀਕ ਹੈ ਓਕੇ